ਤੈਨੂੰ ਹੋਣ ਵਧਾਈਆਂ, ਤੂੰ ਤਾਂ ਵਿਆਹ ਕਰਵਾ ਲਿਆ ਵੇ। ਸਾਡਾ ਪਿਆਰ ਗਰੀਬਾਂ ਦਾ ਤੂੰ ਮਨੋਂ ਭੁਲਾ ਲਿਆ ਵੇ। ਕਰਦੀ ਮੈਨੂੰ ਮਾਫ ਗੁੱਸੇ ਵਿੱਚ ਕੌੜਾ ਬੋਲੇ ਦਾ, ਕਦੇ ਕਦੇ ਤਾਂ ਪੁੱਛ ਲਿਆ ਕਰ ਕੀ ਹਾਲ ਪਟੋਲੇ ਦਾ, ਕਦੇ ਕਦੇ ਤਾਂ ਪੁੱਛ ਲਿਆ ਕਰ ਕੀ ਹਾਲ ਪਟੋਲੇ ਦਾ। ਅੱਜ ਕੱਲ ਸਾਡੇ ਘਰ ਤਾਂ ਰੌਣਕ ਲੱਗੀ ਰਹਿੰਦੀ ਆ, ਛਣ ਛਣ ਕਰਦਾ ਵੇੜਾ ਉਹ ਜਦ ਉੱਠਦੀ ਬਹਿੰਦੀ ਆ। ਕੀ ਫਾਇਦਾ ਹੁਣ ਪਾਣੀ ਵਿੱਚ ਮਧਾਣੀ ਪਾਇਆਂ ਦਾ, ਕਦ ਲੱਗਦਾ ਏ ਟਾਈਮ ਸੋਹਣੀਏ ਨਵੇਂ ਵਿਆਹਿਆਂ ਦਾ, ਕਦ ਲੱਗਦਾ ਏ ਟਾਈਮ ਸੋਹਣੀਏ ਨਵੇਂ ਵਿਆਹਿਆਂ ਦਾ। ਕਦੋਂ ਨਿਭਦੇ ਨੇ ਪਿਆਰ ਗਰੀਬਾਂ ਨਾਲ ਅਮੀਰਾਂ ਦੇ, ਛੱਡ ਜਾਂਦੇ ਨੇ ਕਹਿ ਕੇ ਵੇ ਸੌਦੇ ਤਕਦੀਰਾਂ ਦੇ। ਕਦੋਂ ਨਿਭਦੇ ਨੇ ਪਿਆਰ ਗਰੀਬਾਂ ਨਾਲ ਅਮੀਰਾਂ ਦੇ, ਛੱਡ ਜਾਂਦੇ ਨੇ ਕਹਿ ਕੇ ਵੇ ਸੌਦੇ ਤਕਦੀਰਾਂ ਦੇ। ਕਰਦੀ ਮੈਨੂੰ ਮਾਫ ਗੁੱਸੇ ਵਿੱਚ ਕੌੜਾ ਬੋਲੇ ਦਾ, ਕਦੇ ਕਦੇ ਤਾਂ ਪੁੱਛ ਲਿਆ ਕਰ ਕੀ ਹਾਲ ਪਟੋਲੇ ਦਾ, ਕਦੇ ਕਦੇ ਤਾਂ ਪੁੱਛ ਲਿਆ ਕਰ ਕੀ ਹਾਲ ਪਟੋਲੇ ਦਾ, ਕਦੇ ਕਦੇ ਤਾਂ ਪੁੱਛ ਲਿਆ ਕਰ ਕੀ ਹਾਲ ਪਟੋਲੇ ਦਾ।